ਨਰੇਸ਼ ਵੀਰੇ, ਮਾੜਾ ਜਿਹਾ ਪਿੱਛੇ ਹੋ।
ਅੱਜ ਬਠਿੰਡਾ ਦੇ ਬਲਵੰਤ ਗਾਰਗੀ ਆਡੀਟੋਰੀਅਮ ਦੇ ਵਿੱਚ ਲਗਾਤਾਰ ਇੰਟਰਵਿਊ 12 ਘੰਟੇ ਤੱਕ ਜਿਹੜਾ ਪ੍ਰੋਗਰਾਮ।
आइए, आगे आइए, आइए।
ਅੱਗੇ ਹੋ ਜਾਓ ਜਾਂ ਤੁਸੀਂ ਅੱਗੇ ਹੋ ਜਾਓ ਸਰ।
आइए, आगे आइए, प्लीज आइए।
ਕਰਨ ਜਾ ਰਹੇ ਪਰਮਜੀਤ ਸਿੰਘ ਮਹਿਤਾ ਤੇ ਅਮਰਜੀਤ ਸਿੰਘ ਮਹਿਤਾ ਜਿਹੜੇ ਪਹੁੰਚ ਚੁੱਕੇ ਔਰ ਬਾਈਟ ਕਰ ਹੀ
ਨੀ ਮੈਂ ਪਾਈ ਰਾਤ ਨੂੰ, ਵੇ ਅੱਗ ਪਾਣੀਆਂ ਚਾਹਾਣੀਆਂ, ਮੈਂ ਆਈ ਰਾਤ ਨੂੰ, ਓਏ ਅੱਗ ਪਾਣੀਆਂ, ਮੈਂ ਪਾਣੀਆਂ ਚਾਹਾਣੀਆਂ, ਮੈਂ ਆਈ ਰਾਤ ਨੂੰ।
आज के मुख्य देखते रहे।
ਇਹ ਅੱਜ ਨੈਸ਼ਨਲ ਸਕੂਲ ਆਫ ਡਰਾਮਾ ਦਿੱਲੀ ਵੱਲੋਂ, ਉਹਨਾਂ ਦੀ ਮੈਨੇਜਮੈਂਟ ਵੱਲੋਂ, ਉਹਨਾਂ ਦੀ ਟੀਮ ਵੱਲੋਂ ਕੋਲੈਬੋਰੇਸ਼ਨ ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਦੇ ਨਾਲ ਤੇ ਪੰਜਾਬ ਕ੍ਰਿਕਟ ਐਸੋਸੀਏਸ਼ਨ ਨਾਲ ਜਿਹੜੀ ਕੋਲੈਬੋਰੇਸ਼ਨ ਦੇ ਨਾਲ ਇਹ ਕਰਵਾਇਆ ਜਾ ਰਿਹਾ। ਇਹ ਬਹੁਤ ਹੀ ਵੱਡਾ ਉਪਰਾਲਾ ਹੈ ਔਰ ਇਹ ਅਸੀਂ ਉਮੀਦ ਕਰਦੇ ਹਾਂ ਵੀ ਇੱਥੇ ਆ ਕੇ ਲੋਕ ਬਹੁਤ ਖੁਸ਼ ਹੋਣਗੇ, ਕਿਉਂਕਿ ਇਹ ਬਹੁਤ ਹੀ ਦੂਰੋਂ ਦੂਰੋਂ ਬਹੁਤ ਵੱਡੇ ਲੈਵਲ ਦੇ ਆਰਟਿਸਟ ਇੱਥੇ ਆ ਰਹੇ ਨੇ। ਜਿਵੇਂ ਕਿ ਪਹਿਲਾਂ ਵੀ ਦੱਸਿਆ ਵੀ ਅਲੱਗ-ਅਲੱਗ ਸਟੇਟਸ ਤੋਂ ਇੱਥੇ ਆ ਰਹੇ ਨੇ ਔਰ ਇਹ ਨਾਟਿਅਮ ਦੇਖਣਾ, ਬਹੁਤ ਦੇਖ ਕੇ ਲੁਤਫ ਉਠਾਣਾ ਇੱਕ ਅਲੱਗ ਹੀ ਨਜ਼ਾਰਾ ਹੋਏਗਾ, ਕਿਉਂਕਿ ਇਹ ਪੰਜਾਬ ਦੇ ਵਿੱਚ ਤੇ ਬਠਿੰਡਾ, ਪੰਜਾਬ ਦੇ ਵਿੱਚ ਪਹਿਲੀ ਵਾਰੀ ਹੋ ਰਿਹਾ ਤੇ ਬਠਿੰਡਾ ਉਹਦੇ ਵਿੱਚ ਆਇਆ, ਆਪਾਂ ਨੂੰ ਬੜੇ ਮਾਣ ਦੀ ਗੱਲ ਹੈ ਬਠਿੰਡਾ ਵਾਸਤੇ, ਕਿਉਂਕਿ ਇਹ ਨੈਸ਼ਨਲ ਸਕੂਲ ਆਫ ਡਰਾਮਾ ਮਤਲਬ ਸਿਰਫ 11 ਜਾਂ 13 ਸਟੇਟਸ ਦੇ ਵਿੱਚ ਹੀ ਜਾਂ ਸ਼ਹਿਰਾਂ ਦੇ ਵਿੱਚ ਹੀ ਕਰਦਾ ਹੈ ਤੇ ਬਠਿੰਡਾ ਉਹਦੇ ਵਿੱਚ ਇੱਕ ਹੈ। ਮੈਨੂੰ ਉਮੀਦ ਹੈ ਵੀ ਬਹੁਤ ਅੱਛਾ ਬਠਿੰਡਾ ਵਾਸੀ ਇਹਨੂੰ ਦੇਖਣਗੇ ਔਰ ਲੁਤਫ ਉਠਾਉਣਗੇ।
ਇਹ ਕਿੰਨੇ ਦਿਨ ਦਾ ਜੀ ਤੇ ਕੀ ਕਿੰਨੇ?
ਇਹ ਅੱਜ ਤੋਂ ਸਟਾਰਟ ਹੈ, 12 ਤਰੀਕ ਤੱਕ ਹੈ, 5 ਦਿਨ ਦਾ ਹੈਗਾ ਔਰ ਅਲੱਗ-ਅਲੱਗ ਸਟੇਟਾਂ ਤੋਂ ਬਹੁਤ ਹੀ, ਜਿਵੇਂ ਪਹਿਲਾਂ ਦੱਸਿਆ, ਅੱਛੇ ਨਾਟਕਕਾਰ ਆ ਰਹੇ ਨੇ, ਤਾਂ ਤੁਸੀਂ ਡੇਲੀ ਅਲੱਗ ਥੀਮ ਹੋਏਗਾ, ਤਾਂ ਤੁਸੀਂ ਆ ਕੇ ਇਹਨੂੰ ਦੇਖੋ।
ਅੱਜ ਆਪਣੇ ਸ਼ਹਿਰ ਵਾਸੀਆਂ ਵਾਸਤੇ ਬਹੁਤ ਵੱਡੀ ਉਪਲਬਧੀ ਦੀ ਗੱਲ ਹੈ ਕਿ ਨੈਸ਼ਨਲ ਸਕੂਲ ਆਫ ਡਰਾਮਾ, ਜੋ ਕਿ ਬਹੁਤ ਵੱਡੀ ਤੇ ਪ੍ਰੈਸਟੀਜੀਅਸ ਆਰਗੇਨਾਈਜੇਸ਼ਨ ਹੈਗੀ ਹੈ ਆਪਣੇ ਇੰਡੀਆ ਦੀ, ਜਿੱਥੋਂ ਬਹੁਤ ਵੱਡੇ ਵੱਡੇ ਆਰਟਿਸਟ ਨਿਕਲੇ ਨੇ, ਨਵਾਜ਼ੁਦੀਨ ਸਿੱਦੀਕੀ ਜੀ ਵਰਗੇ ਤੇ ਹੋਰ ਬਹੁਤ ਵੱਡੇ ਆਰਟਿਸਟ ਨਿਕਲੇ ਨੇ।
ਉਹਨਾਂ ਚੋਂ ਹੀ ਇੱਕ ਜੂਨੀਅਰ ਆਰਟਿਸਟ ਇੱਥੇ ਆ ਕੇ ਪਰਫਾਰਮ ਕਰ ਰਹੇ ਨੇ ਤੇ ਅਲੱਗ-ਅਲੱਗ ਸਟੇਟਸ ਤੋਂ ਆਏ ਨੇ, ਅਲੱਗ-ਅਲੱਗ ਟੀਮਸ ਪਹੁੰਚੀਆਂ ਨੇ, ਅਲੱਗ-ਅਲੱਗ ਵਿਸ਼ਿਆਂ ਤੇ ਇੱਥੇ ਡਰਾਮਾ ਕਰਨਗੇ, ਜੋ ਕਿ ਬਹੁਤ ਜ਼ਿਆਦਾ ਮੁਸ਼ਕਿਲ ਹੈ ਲਾਈਵ ਪਰਫਾਰਮ ਕਰਨਾ। ਆਪਣਾ ਜਿਹੜਾ ਸਕਰੀਨ ਤੇ ਦੇਖਦੇ ਹਾਂ, ਉਹਦੇ ਨਾਲੋਂ ਮੈਨੂੰ ਲੱਗਦਾ 100 ਟਾਈਮਸ ਜ਼ਿਆਦਾ ਮੁਸ਼ਕਿਲ ਹੈ। ਆਪਾਂ ਇੱਥੇ ਆ ਕੇ ਉਹਦਾ ਲੁਤਫ ਵੀ ਉਠਾਈਏ, ਇਹਨਾਂ ਸਾਰਿਆਂ ਨੂੰ ਐਪਰੀਸ਼ੀਏਟ ਵੀ ਕਰੀਏ ਤੇ ਰਲ ਮਿਲ ਕੇ ਆ ਕੇ ਇਹਨਾਂ ਨੂੰ ਦੇਖੀਏ, ਇੱਕ ਨਵਾਂ ਆਰਟ ਫਾਰਮ ਦੇਖੀਏ, ਕੁਝ ਸਿੱਖਣ ਨੂੰ ਵੀ ਮਿਲੇਗਾ, ਯੂਥ ਵੀ ਨਵਾਂ ਮੋਟੀਵੇਟ ਹੋਏਗਾ ਤੇ ਉਹਨਾਂ ਨੂੰ ਨਵਾਂ ਆਰਟ ਫਾਰਮ ਦੇਖਣ ਨੂੰ ਮਿਲੇਗਾ, ਉਹ ਵੀ ਮੋਟੀਵੇਟ ਹੋ ਕੇ ਇਸ ਲਾਈਨ 'ਚ ਜਾ ਸਕਦੇ ਨੇ। ਤੇ ਮੈਂ ਸਾਰਿਆਂ ਨੂੰ ਬਸ ਵੱਧ ਤੋਂ ਵੱਧ ਬੇਨਤੀ ਕਰਕੇ ਇਹੀ ਕਹਿਣਾ ਚਾਹੂੰਗਾ ਕਿ ਆ ਕੇ ਇਹਨਾਂ ਨੂੰ ਵੀ ਮੋਟੀਵੇਟ ਕਰੋ, ਇਹਨਾਂ ਨੂੰ ਐਪਰੀਸ਼ੀਏਟ ਕਰੋ ਤੇ ਦੱਸੋ ਵੀ ਇਹ ਬਠਿੰਡੇ ਸ਼ਹਿਰ ਵਿੱਚ ਆਏ ਨੇ, ਪੰਜਾਬ 'ਚ ਪਹਿਲੀ ਵਾਰ ਆਏ ਨੇ, ਆਪਾਂ ਇਹਨਾਂ ਦਾ welcome ਕਰਦੇ ਹਾਂ ਤੇ ਇਹਨਾਂ ਦੇ ਆਰਟ ਫਾਰਮ ਨੂੰ ਐਪਰੀਸ਼ੀਏਟ ਕਰਦੇ ਹਾਂ।